ਸਾਰੇ ਸਾਥੀਆਂ ਦੇ ਬੇਨਤੀ ਆ, ਕੋਈ ਟਰੈਕਟਰ ਜਿਨ੍ਹਾਂ ਨੇ
ਪ੍ਰਧਾਨ ਸਾਹਿਬ, ਕਿਹੜੀ ਜਥੇਬੰਦੀ ਤੋਂ ਆਏ ਤੁਸੀਂ ਜੀ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਮੈਂ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਕਮਾਲਪੁਰਾ, ਸੂਬਾ ਪ੍ਰਧਾਨ ਸਾਡੇ ਬੂਟਾ ਸਿੰਘ ਬੁਰਜ ਗਿੱਲ ਆ। ਅੱਜ ਜੋ ਲੱਖੇ ਪਿੰਡ ਦੀ ਇੱਕ ਕੁੜੀ ਨਰੈਣਗੜ੍ਹ ਸੋਹੀਆਂ ਕੁਝ ਦਿਨ ਪਹਿਲਾਂ ਵਿਆਹੀ ਸੀਗੀ, ਉਹਦਾ ਬੜਾ ਉਹਦੇ ਪਰਿਵਾਰ ਵੱਲੋਂ, ਉਹਦੇ ਹਸਬੈਂਡ ਵੱਲੋਂ ਘਿਨਾਉਣਾ ਕਤਲ ਕੀਤਾ ਵਾ, ਕਿਉਂਕਿ ਇੱਕ ਪੜ੍ਹੀ ਲਿਖੀ ਕੁੜੀ ਦਾ ਇਸ ਤਰ੍ਹਾਂ ਕਤਲ ਹੋਣਾ ਸਾਡੇ ਸਮੁੱਚੇ ਇਸਤਰੀ ਵਰਗ ਤੇ ਇੱਕ ਵੱਡਾ ਇਹ ਦਾਗ ਲੱਗੂਗਾ। ਅਸੀਂ ਪਹਿਲਾਂ ਵੀ ਜਿੱਥੇ ਕਿਤੇ ਕੋਈ ਵਧੀਕੀ ਹੋਈ ਆ, ਜਾਂ ਮਾਹਲ ਕਲਾਂ ਦੀ ਧਰਤੀ ਤੇ ਆ, ਜਾਂ ਕਲਕੱਤੇ ਦੇ ਵਿੱਚ ਡਾਕਟਰਾਂ ਤੇ ਹਮਲੇ ਹੋਏ ਆ, ਹਮੇਸ਼ਾ ਉਹਦੇ ਖਿਲਾਫ ਲੜਦੇ ਆਏ ਆ। ਅੱਜ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣ ਆਏ ਆ ਵੀ ਜੇ 12 ਘੰਟੇ ਦੇ ਵਿੱਚ ਵਿੱਚ ਉਹ ਜਿਹੜੇ ਦੋਸ਼ੀ ਆ, ਕਾਤਲ ਆ, ਨਾ ਫੜੇ ਗਏ ਤੇ ਜਿਹੜਾ ਸਾਡਾ ਸੰਘਰਸ਼ ਆ, ਕੱਲ੍ਹ ਨੂੰ 12 ਵਜੇ ਆ ਜਿਹੜਾ ਵੱਡਾ ਮਾਰਗ ਜਾਂਦਾ ਵਾ, ਇਹ ਪੁਲ ਦੇ ਉੱਤੇ ਅਸੀਂ ਜਾਮ ਲਾਵਾਂਗੇ। ਫੇਰ ਅਸੀਂ ਦੁਬਾਰੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਬਈ ਛੇਤੀ ਤੋਂ ਛੇਤੀ ਉਹ ਕਾਤਲਾਂ ਦੇ ਮਗਰ ਜਾਣ। ਤੇ ਪ੍ਰਸ਼ਾਸਨ ਨੇ, ਅਸੀਂ 4 ਘੰਟੇ ਦੇ ਇੱਥੇ ਬੈਠੇ ਹਾਂ ਦਰੀਆਂ ਤੇ, ਪ੍ਰਸ਼ਾਸਨ ਨੇ ਸਾਨੂੰ ਸੱਦਾ ਤੱਕ ਨਹੀਂ ਭੇਜਿਆ, ਸਾਨੂੰ ਵਿਸ਼ਵਾਸ ਨਹੀਂ ਦਿਵਾਇਆ। ਅਸੀਂ ਮਜਬੂਰ ਹੋ ਕੇ ਫੈਸਲਾ ਕੀਤਾ ਵੀ ਕੱਲ੍ਹ ਨੂੰ ਜਿਹੜਾ ਵੱਡਾ ਰੋਡ ਆ ਇਹ ਬਲਾਕ ਕਰਾਂਗੇ, ਤੇ ਜੇ ਮਸਲਾ ਫੇਰ ਵੀ ਨਾ ਹੱਲ ਹੋਇਆ ਤੇ ਉਹ ਢੁਕਵਾਂ ਪ੍ਰਬੰਧ ਕਰਕੇ ਜਿਹੜੀ ਬੇਟੀ ਦੀ ਲਾਸ਼ ਆ ਉਹ ਲਾਈਟ ਦਾ ਉਹ ਕੋਈ ਜਿਹੜਾ ਆਪਣਾ ਏਸੀ ਰੂਮ ਆ ਕੋਈ, ਉਹ ਇੱਥੇ ਫਰਿੱਜ ਲੈ ਕੇ ਆਵਾਂਗੇ ਤੇ ਧਰਨਾ ਉਹ ਫਿਰ ਸਾਡਾ ਦਿਨ ਰਾਤ ਦਾ ਅਣਮਿੱਥੇ ਸਮੇਂ ਲਈ ਚੱਲੂਗਾ, ਜਿੰਨਾ ਚਿਰ ਉਹ ਜਿਹੜੇ ਕਾਤਲ ਆ ਉਹ ਗ੍ਰਿਫਤਾਰ ਨਹੀਂ ਕੀਤੇ ਜਾਂਦੇ। ਉਹ ਕਾਤਲਾਂ ਨੇ ਇੱਕ ਘਿਨਾਉਣੀ ਹਰਕਤ ਹੋਰ ਵੀ ਕੀਤੀ ਹੈ ਵੀ ਜਿਹੜੀ ਉਹ ਕੁੜੀ ਦੇ ਮਾਪਿਆਂ ਕੋਲ ਜ਼ਮੀਨ ਸੀਗੀ, ਉਹਦੀ ਵੀ ਰਜਿਸਟਰੀ ਆਪਣੇ ਨਾਂ ਕਰਾ ਲਈ ਆ। ਪਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਵਾ ਚੁੱਕੇ ਹਾਂ, ਉਹ ਭਾਵੇਂ ਰਜਿਸਟਰੀ ਕਰਾ ਲੈਣ, ਜੋ ਮਰਜ਼ੀ ਕਰਾ ਲੈਣ, ਕਦੇ ਕਿਸੇ ਹਾਲਤ ਦੇ ਵਿੱਚ ਵੀ ਉਹ ਧਰਤੀ ਦੇ ਵਿੱਚ ਇਹ ਕਾਤਲ ਟੋਲਾ ਜਿਹੜਾ ਇਹਨਾਂ ਨੂੰ ਪੈਰ ਨਹੀਂ ਪਾਉਣ ਦੇਵਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਰਿਵਾਰ ਦੇ ਨਾਲ 24 ਘੰਟੇ ਜੋ ਮੋਰਚਾ ਚੱਲੂ ਉਹਦੇ ਵਿੱਚ ਖੜਾਂਗੇ, ਜਿੰਨਾ ਚਿਰ ਜਿਹੜੇ ਕਾਤਲ ਆ ਉਹ ਗ੍ਰਿਫਤਾਰ ਨਹੀਂ ਕੀਤੇ ਜਾਂਦੇ। ਧੰਨਵਾਦ ਜੀ।
ਜਿਹੜਾ ਮਤਲਬ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਕੀਤਾ
ਅੱਜ ਦਾ ਧਰਨਾ ਤਾਂ ਨਹੀਂ ਇਹਨੂੰ ਕਹਿ ਸਕਦੇ ਸੀ, ਜਿਹੜੇ ਹਿਸਾਬ ਨਾਲ ਆਏ ਸੀ। ਸਾਨੂੰ ਪੁਲਿਸ ਪ੍ਰਸ਼ਾਸਨ ਤੇ ਇਸ ਗੱਲ ਦਾ ਗਿਲਾ, ਉਹਨਾਂ ਨੇ ਜਿਹੋ ਜਿਹਾ ਮਸਲਾ ਸੀ, ਸੰਵੇਦਨਸ਼ੀਲ ਮਸਲਾ ਸੀ, ਉਹਨਾਂ ਨੇ ਲੋਕਾਂ ਦੀ ਭਾਵਨਾ ਦੀ ਕਦਰ ਨਹੀਂ ਕਰੀ। ਉਸ ਤੋਂ ਬਾਅਦ ਜਿੰਨੀਆਂ ਵੀ ਹਾਜ਼ਰ ਜਥੇਬੰਦੀਆਂ, ਉਹਨਾਂ ਨੇ ਫਿਰ ਪੂਰਾ ਆਪਣੇ ਰੋਹ ਦੇ ਨਾਲ, ਦੁਖੀ ਮਨ ਦੇ ਨਾਲ, ਗੁੱਸੇ 'ਚ ਫੈਸਲਾ ਲਿਆ ਕੱਲ੍ਹ ਨੂੰ ਅਸੀਂ ਉਹ ਦੱਸ ਹੀ ਚੁੱਕੇ ਹਾਂ ਪਹਿਲਾਂ ਵੀ ਜਿਹੜਾ ਪੁਲ ਆ ਟੱਲੇਵਾਲ ਦੀ ਨਹਿਰ ਦਾ, ਉੱਥੇ ਅਣਮਿੱਥੇ ਸਮੇਂ ਦਾ ਮੋਰਚਾ ਸ਼ੁਰੂ ਹੋ ਜਾਣਾ। ਉਹਦਾ ਰਿਜ਼ਲਟ ਪ੍ਰਸ਼ਾਸਨ, ਜੇ ਕੋਈ ਉੱਥੇ ਘਟਨਾ ਵਾਪਰਦੀ ਹੈ, ਕੀ ਹੁੰਦਾ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਕਿਉਂਕਿ ਇੰਨੇ ਅਤਿ ਸੰਵੇਦਨਸ਼ੀਲ ਮਸਲੇ ਦੇ ਉੱਤੇ ਕੱਲ੍ਹ ਦਾ ਮੈਂ ਤਾਂ ਹੈਰਾਨ ਆ ਵੀ SHO ਜਾਂ ਇੱਥੋਂ ਦਾ ਡਿਪਟੀ ਆ ਜਿਹੜਾ ਹੈ ਕਹੇ ਜਿਹੇ, ਇਹਨਾਂ ਨੂੰ ਕਿਸੇ ਨੇ ਸਿਖਾਇਆ ਹੀ ਕੁਛ ਨਹੀਂ। ਇਹਨਾਂ ਨੂੰ ਘੱਟ ਤੋਂ ਘੱਟ ਇਹ ਪਤਾ ਹੋਣਾ ਸੀ, ਵੱਡੇ ਵੱਡੇ ਅਧਿਕਾਰੀਆਂ ਨਾਲ DGP ਤੱਕ ਗੱਲਾਂ ਕਰਦੇ ਹੋ, ਆ ਕੇ ਘੱਟ ਤੋਂ ਘੱਟ 100 ਬੰਦੇ ਦਾ ਇਕੱਠ ਹੋਵੇ, ਆਪਦੀ ਗੱਲ ਕਹਿ ਕੇ ਜਾਂਦੇ ਆ। ਪਰ ਚਾਹੇ ਉਹਨਾਂ ਨੇ ਗੋਲ ਮੋਲ ਹੀ ਗੱਲਾਂ ਹੁੰਦੀਆਂ, ਸਾਨੂੰ ਪਤਾ ਹੁੰਦਾ। ਸੋ ਬੇਨਤੀ ਆ ਵੀ ਜਿਹੜਾ ਅੱਜ ਦਾ ਪ੍ਰਸ਼ਾਸਨ ਦਾ ਰਵੱਈਆ, ਖਾਸ ਕਰਕੇ ਪੁਲਿਸ ਦਾ, ਬਹੁਤ ਨਿੰਦਣਯੋਗ ਆ ਤੇ ਇਹਦਾ ਕਰਕੇ ਭੁਲੇਖੇ 'ਚ ਨਾ ਰਹੇ ਵੀ ਜੇ ਅੱਜ ਅਸੀਂ ਮੁੜ ਗਏ ਤੇ ਕੱਲ੍ਹ ਨੂੰ ਇਹਦੇ ਪਟਾਕੇ ਪੈਣੇ ਆ। ਅਸੀਂ ਨਿਮਰਤਾ ਸਹਿਤ ਫੇਰ ਬੇਨਤੀ ਕਰਦੇ ਹਾਂ ਲੋਕਾਂ ਮੂਹਰੇ, ਜਿੰਨੇ ਤੱਕ ਵੀ ਸਾਡੀ ਇਹ ਚੈਨਲਾਂ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਤੱਕ, ਜਿੱਥੇ ਤੱਕ ਸਾਡੀ ਗੱਲ ਜਾਊਗੀ, ਪਿਆਰੇ ਲੋਕਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ, ਧੀਆਂ ਧਿਆਣੀਆਂ ਦਾ ਮਸਲਾ, ਬੇਇਨਸਾਫੀ ਦਾ ਮਸਲਾ, ਇਸ ਮਸਲੇ ਤੇ ਕੋਈ ਨਾ ਪਾਰਟੀ ਕਿਸੇ ਜਾਂ ਕਿਸੇ ਧਰਮ ਨੂੰ ਮੰਨਦੇ ਆ, ਕੋਈ ਵੀ ਆ, ਸਾਡੀ ਹੱਥ ਬੰਨ੍ਹ ਕੇ ਸਾਰੀਆਂ ਜਥੇਬੰਦੀਆਂ ਸਾਂਝੇ ਤੌਰ ਤੇ ਉਹਨਾਂ ਨੂੰ ਬੇਨਤੀ ਆ ਵੀ ਇਸ ਸੰਵੇਦਨਸ਼ੀਲ ਮਸਲੇ ਦੇ ਵਿੱਚ ਧੀ ਨੂੰ ਇਨਸਾਫ ਦਿਵਾਉਣ ਲਈ, ਉਹ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਸਾਨੂੰ ਕੱਲ੍ਹ ਨੂੰ ਵੱਡਾ ਐਕਸ਼ਨ ਆ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਟੱਲੇਵਾਲ ਦੇ ਪੁਲ ਤੇ, ਨਹਿਰ ਤੇ ਪਹੁੰਚਣ ਦੀ ਕੋਸ਼ਿਸ਼ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।